ਹਾਂਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡੇ ਆਪਣੇ YouTube channel Guri dairy farm Deepgarh ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਤੁਹਾਨੂੰ ਰਿਕਵੈਸਟ ਹੈ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਲੱਗਾ ਬੈਲ ਆਈਕਨ ਦਾ ਬਟਨ ਵੀ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਜੇਕਰ ਤੁਸੀਂ ਵੀ ਕੋਈ ਇਦਾਂ ਦੀ ਐਡ ਕਰਵਾਉਣੀ ਚਾਹੁੰਦੇ ਹੋ, ਮੇਰਾ ਸੰਪਰਕ ਨੰਬਰ ਹੈ ਬਾਹਠ ਅੱਠ ਸੌ ਇੱਕ ਸੈਂਤੀ ਤਿੰਨ ਸੌ ਪੱਚੀ ਮੇਰਾ ਮੋਬਾਈਲ ਨੰਬਰ ਹੈ। ਅੱਜ ਆਪਾਂ ਤੁਹਾਡੇ ਲਈ ਇਸ ਵੀਡੀਓ 'ਚ ਤਿੰਨ Tractor ਲੈ ਕੇ ਆਏ ਜੀ। ਪਹਿਲਾ Tractor ਹੈਗਾ ਅਰਜਨ ਛੇ ਸੌ ਪੰਜ D I, mobile number ਹੈਗਾ ਜੀ ਬਾਈ ਦਾ ਅਠਾਨਵੇਂ ਸੱਤ ਸੌ ਇੱਕੀ ਅਠਾਈ ਅੱਠ ਸੌ ਅਠਤਾਲੀ, ਅਠਾਨਵੇਂ ਸੱਤ ਸੌ ਇੱਕੀ ਅਠਾਈ ਅੱਠ ਸੌ ਅਠਤਾਲੀ ਮੋਬਾਈਲ ਨੰਬਰ ਆ। ਪਹਿਲਾਂ ਮਾਡਲ ਦੀ ਗੱਲ ਕਰਦੇ ਹਾਂ, ਦੋ ਹਜ਼ਾਰ ਦਸ ਮਾਡਲ Tractor ਆ ਜੀ ਇਹ, ਦੋ ਹਜ਼ਾਰ ਦਸ ਮਾਡਲ Tractor ਹੈਗਾ। ਰੰਗ ਪੇਂਟ ਦਾ ਪੂਰਾ ਸਾਫ ਆ ਜੀ, ਕੰਡੀਸ਼ਨ ਵਗੈਰਾ Tractor ਦੀ ਬਿਲਕੁਲ ਓਕੇ ਹੈਗੀ। ਸਾਈਡ ਗੇਅਰ Tractor ਆ ਇਹ, ਸਾਰਾ Tractor ਬਿਲਕੁਲ ਓਰੀਜਨਲ ਹੈਗਾ ਜੀ। ਟਾਇਰਾਂ ਦੀ ਗੱਲ ਕਰੀਏ ਤਾਂ ਗੁੱਡਈਅਰ ਕੰਪਨੀ ਦੇ ਪਿਛਲੇ ਟਾਇਰ ਹੈਗੇ, ਸੱਤਰ ਤੋਂ ਪਝੱਤਰ ਪੈਸੇ Tractor ਦੇ ਟਾਇਰ ਪਏ ਆ ਜੀ। ਚਾਰੋਂ ਟਾਇਰ ਕੰਪਨੀ ਦੇ ਟਾਇਰ ਆ ਗੁੱਡਈਅਰ ਕੰਪਨੀ ਦੇ। ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈਗੀ। ਪੰਜਾਬ ਨੰਬਰ ਦਾ Tractor ਆ ਇਹ। ਰੇਟ ਇਹਦਾ ਹੈਗਾ ਜੀ ਤਿੰਨ ਲੱਖ ਪੰਜਾਹ ਹਜ਼ਾਰ ਰੁਪਈਆ ਡਿਮਾਂਡ ਆ ਗਈ, ਸਾਢੇ ਤਿੰਨ ਲੱਖ ਰੁਪਈਆ ਡਿਮਾਂਡ ਆ ਜੀ। ਮੌਕੇ ਤੇ ਹੋਰ ਵੀ ਮਾਨਤਾਨ ਬਾਈ ਜੀ ਕਰਨਗੇ। ਅਗਲਾ Tractor ਆਪਣੇ ਕੋਲ ਹੈਗਾ ਜੀ Sonalika ਸੱਤ ਸੌ ਪੰਜਾਹ, ਅਠਾਨਵੇਂ ਸੱਤ ਸੌ ਬਹੱਤਰ ਉਣੰਜਾ ਜ਼ੀਰੋ ਤਿਰਾਸੀ, ਅਠਾਨਵੇਂ ਸੱਤ ਸੌ ਬਹੱਤਰ ਉਣੰਜਾ ਜ਼ੀਰੋ ਤਿਰਾਸੀ ਬਾਈ ਦਾ ਮੋਬਾਈਲ ਨੰਬਰ ਆ। ਮਾਡਲ ਹੈਗਾ ਜੀ Tractor ਦਾ ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ Tractor ਇਹ, ਦੋ ਹਜ਼ਾਰ ਸਤਾਰਾਂ ਮਾਡਲ Tractor ਹੈਗਾ। ਸਾਈਡ ਗੀਅਰ Tractor ਆ ਇਹ। ਇਹ Tractor ਹੈਗਾ ਜੀ ਥ੍ਰੀ ਸਪੀਡ ਆ Tractor ਇਹ। ਫਾਈਬਰ ਦੀ ਛਤਰੀ ਲੱਗੀ ਹੋਈ ਹੈਗੀ, ਨਾਲ ਸਿਸਟਮ ਵਗੈਰਾ ਵੀ Tractor ਤੇ ਲੱਗਿਆ ਹੋਇਆ ਹੈਗਾ ਜੀ। ਫਾਈਬਰ ਦੀ ਛਤਰੀ, ਸਿਸਟਮ ਵਗੈਰਾ ਲੱਗਿਆ ਹੋਇਆ, ਸਾਈਡ ਗੀਅਰ ਆ। ਪੰਜਾਬ ਨੰਬਰ ਦਾ Tractor ਹੈਗਾ ਇਹ। ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈਗੀ। ਰੰਗ ਪੇਂਟ ਦਾ ਪੂਰਾ ਸਾਫ ਆ Tractor ਇਹ। ਟਾਇਰਾਂ ਦੀ ਗੱਲ ਕਰੀਏ, Tractor ਦੇ ਨਾਲ ਦੇ ਟਾਇਰ ਆ ਜੀ, ਕੰਪਨੀ ਦੇ ਟਾਇਰ ਨੇ। ਸਾਰਾ Tractor ਬਿਲਕੁਲ ਓਰੀਜਨਲ ਹੈਗਾ ਜੀ। ਥ੍ਰੀ ਸਪੀਡ ਆ Tractor ਇਹ, ਗੁੱਡਈਅਰ ਕੰਪਨੀ ਦੇ ਚਾਰੋਂ ਟਾਇਰ ਨੇ। ਰੇਟ ਇਹਦਾ ਹੈਗਾ ਜੀ ਚਾਰ ਲੱਖ ਸੱਤਰ ਹਜ਼ਾਰ ਰੁਪਈਆ ਡਿਮਾਂਡ ਆ ਜੀ, ਚਾਰ ਲੱਖ ਸੱਤਰ ਹਜ਼ਾਰ ਰੁਪਈਆ ਡਿਮਾਂਡ ਹੈਗੀ। ਮੌਕੇ ਤੇ ਹੋਰ ਵੀ ਮਾਨਤਾਨ ਬਾਈ ਜੀ ਤੁਹਾਡਾ ਹੋ ਜਾਊਗਾ। ਅਗਲਾ Tractor ਆਪਣੇ ਕੋਲ ਹੈਗਾ ਜੀ ਸਵਰਾਜ ਅੱਠ ਸੌ ਪਚਵੰਜਾ Tractor ਹੈਗਾ ਅਗਲਾ, ਬਿਆਸੀ ਅੱਠ ਸੌ ਤੀਹ ਜ਼ੀਰੋ ਤਰਵੰਜਾ ਉਨਾਸੀ, ਬਿਆਸੀ ਅੱਠ ਸੌ ਤੀਹ ਜ਼ੀਰੋ ਤਰਵੰਜਾ ਉਨਾਸੀ ਬਾਈ ਦਾ ਮੋਬਾਈਲ ਨੰਬਰ ਆ। ਮਾਡਲ ਹੈਗਾ ਜੀ Tractor ਦਾ ਉੱਨੀ ਸੌ ਨੜਿਨਵੇਂ ਮਾਡਲ ਹੈ ਜੀ Tractor ਇਹ, ਉੱਨੀ ਸੌ ਨੜਿਨਵੇਂ ਮਾਡਲ Tractor ਹੈਗਾ। ਪੰਜਾਬ ਨੰਬਰ ਦਾ Tractor ਆ ਇਹ। ਇੰਜਨ ਗੇਅਰ ਲਿਫਟ ਦੀ ਫੁੱਲ ਗਾਰੰਟੀ ਹੈ ਜੀ Tractor ਦੀ। ਰੰਗ ਦਾ ਪੂਰਾ ਸਾਫ਼ ਪਿਆ Tractor, ਵੀਡੀਓ ਚੈੱਕ ਕਰ ਸਕਦੇ ਹੋਗੇ। ਜੇਕਰ ਆਪਾਂ ਟਾਇਰਾਂ ਦੀ ਗੱਲ ਕਰੀਏ ਤਾਂ ਇਹਦੇ ਚਾਰੋਂ ਟਾਇਰ ਕੰਪਨੀ ਦੇ ਟਾਇਰ ਨੇ, ਐਮ ਆਰ ਐਫ ਕੰਪਨੀ ਦੇ ਟਾਇਰ ਨੇ। ਪਚਾਨਵੇਂ ਪੈਸੇ Tractor ਦੇ ਟਾਇਰ ਆ ਗਏ ਜੀ। ਉੱਨੀ ਸੌ ਨੜਿਨਵੇਂ ਮਾਡਲ ਆ ਗਿਆ Tractor ਇਹ। ਰੇਟ ਇਹਦਾ ਹੈਗਾ ਜੀ ਦੋ ਲੱਖ ਦਸ ਹਜ਼ਾਰ ਰੁਪਈਆ ਡਿਮਾਂਡ ਹੈਗੀ ਜੀ, ਦੋ ਲੱਖ ਦਸ ਹਜ਼ਾਰ ਰੁਪਈਆ Tractor ਦੀ ਡਿਮਾਂਡ ਆ। ਮੌਕੇ ਤੇ ਹੋਰ ਵੀ ਮਾਨਤਾਨ ਬਾਈ ਜੀ ਕਰ ਦੇਣਗੇ। ਤਿੰਨਾਂ ਟਰੈਕਟਰਾਂ ਦੀ ਡਿਟੇਲ ਆਪਾਂ ਦੱਸੀ ਹੋਇਆ, ਮੋਬਾਈਲ ਨੰਬਰ ਦੱਸਿਆ, ਉਹਨਾਂ ਤੇ ਸੰਪਰਕ ਕਰਕੇ ਟਰੈਕਟਰਾਂ ਦੀ ਸਾਰੀ ਜਾਣਕਾਰੀ ਤੁਸੀਂ ਲੈ ਸਕਦੇ ਹੋ। ਇੱਦਾਂ ਦੀ ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ ਤੁਸੀਂ। ਨਾਲ ਲੱਗਾ ਬੈਲ ਆਈਕਨ ਦਾ ਬਟਨ ਵੀ ਜ਼ਰੂਰ ਪ੍ਰੈਸ ਕਰ ਦਿਆ ਕਰੋ ਤਾਂ ਕਿ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ।